ਜੀ ਸਤਿ ਸ਼੍ਰੀ ਅਕਾਲ ਜੀ। ਹਰਿਆਣਾ ਪੰਜਾਬ ਦੇ ਖਨੌਰੀ ਬਾਰਡਰ ਤੇ ਭੁੱਖ ਹੜਤਾਲ ਸ਼ੁਰੂ ਕਰਨ ਤੋਂ ਪਹਿਲਾਂ ਕਿਸਾਨ ਨੇਤਾ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਹਿਰਾਸਤ 'ਚ ਲਿਆ। ਪੁਲਿਸ ਉਹਨਾਂ ਨੂੰ ਲੁਧਿਆਣਾ ਦੇ ਡੀਐਮਸੀ ਹਸਪਤਾਲ ਦੇ ਵਿੱਚ ਮੈਡੀਕਲ ਕਰਾਉਣ ਵਾਸਤੇ ਲੈ ਕੇ ਗਈ ਆ। ਕੋਈ ਬੰਦਾ ਉਹਨਾਂ ਤੱਕ ਨਾ ਪਹੁੰਚ ਸਕੇ, ਇਸ ਕਰਕੇ ਪੁਲਿਸ ਨੇ ਹਸਪਤਾਲ ਨੂੰ ਚਾਰੋਂ ਤਰਫ ਤੋਂ ਸੀਲ ਕਰ ਦਿੱਤਾ। ਹਿਰਾਸਤ ਦੇ ਵਕਤ ਡੱਲੇਵਾਲ ਦੇ ਨਾਲ ਕੋਹੜ ਨੇ ਆਰੋਪ ਲਾਇਆ ਕਿ ਪੁਲਿਸ ਨੇ ਸਿਰਫ ਉਹਨਾਂ ਨੂੰ ਇੱਕ ਕੁਰਤੇ ਦੇ ਵਿੱਚ ਹੀ ਚੱਕ ਕੇ ਲੈ ਗਈ ਆ, ਨਾ ਉਹਨੇ ਪਜਾਮਾ ਪਾਇਆ ਹੋਇਆ ਸੀ, ਨਾ ਹੀ ਗਰਮ ਕੱਪੜੇ ਪਾਉਣ ਦਿੱਤੇ ਹੈ। ਉਸ ਵਕਤ ਡੱਲੇਵਾਲ ਰੈਸਟ ਕਰ ਰਿਹਾ ਸੀ। ਇਸ ਤੋਂ ਪਹਿਲਾਂ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਦੱਸਿਆ ਕਿ ਸੋਮਵਾਰ ਰਾਤ ਕਰੀਬ ਦੋ ਵਜੇ ਡੱਲੇਵਾਲ ਨੂੰ ਖਨੌਰੀ ਬਾਰਡਰ ਤੋਂ ਚੱਕ ਲਿਆ ਗਿਆ ਹੈ। ਉਹਨੂੰ ਕਿੱਥੇ ਲੈ ਕੇ ਗਏ ਨੇ, ਇਹਦੀ ਜਾਣਕਾਰੀ ਕਿਸੇ ਨੂੰ ਨਹੀਂ ਹੈ। ਜਿਹਨੂੰ ਡੱਲੇਵਾਲ ਨੂੰ ਚੱਕਿਆ ਉਹ ਕੋਈ ਪੁਲਿਸ ਵਾਲੇ ਹਿੰਦੀ ਬੋਲਣ ਵਾਲੇ ਸੀ। ਕੇਂਦਰ ਸਰਕਾਰ ਕਿਸਾਨਾਂ ਤੇ ਲਗਾਤਾਰ ਜ਼ੁਲਮ ਕਰ ਰਹੀ ਆ। ਡੱਲੇਵਾਲ ਨੂੰ ਸੀਐਮ ਭਗਵੰਤ ਮਾਨ ਦੀ ਜੁਡੀਸ਼ੀਅਲ ਨੇ ਉਠਾਇਆ ਹੈ। ਇਸ ਲਈ ਪੰਜਾਬ ਸਰਕਾਰ ਨੂੰ ਕਿਸਾਨਾਂ ਦੇ ਪ੍ਰਤੀ ਆਪਣੀ ਸਥਿਤੀ ਸਪਸ਼ਟ ਕਰ ਦੇਣੀ ਚਾਹੀਦੀ ਆ। ਦੱਸਣਾ ਹੋਊਗਾ ਕਿ ਉਹਨਾਂ ਨੂੰ ਕਿੱਥੇ ਲੈ ਕੇ ਗਏ ਨੇ, ਨਹੀਂ ਤਾਂ ਉਹਨਾਂ ਨੂੰ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਗੰਭੀਰ ਨਤੀਜੇ ਭੁਗਤਣੇ ਪੈਣਗੇ। ਕੋਹੜ ਨੇ ਦੱਸਿਆ, ਡੱਲੇਵਾਲ ਦੇ ਨਾਲ ਮੌਜੂਦ ਰਹੇ ਕਿਸਾਨ ਨੇਤਾ ਅਭਿਮਨਿਊ ਕੋਹੜ ਦਾ ਕਹਿਣਾ ਹੈ ਕਿ ਰਾਤ ਦੇ ਟਾਈਮ ਜਦ ਡੱਲੇਵਾਲ ਰੈਸਟ ਕਰ ਰਿਹਾ ਸੀ ਤਾਂ ਪੁਲਿਸ ਨੇ ਦੋਨਾਂ ਤਰਫਾਂ ਤੋਂ ਆ ਕੇ ਉਹਨੂੰ ਘੇਰ ਲਿਆ ਤੇ ਉਹਨੂੰ ਡਿਟੇਨ ਕਰਕੇ ਆਪਦੇ ਨਾਲ ਲੈ ਗਈ। ਜਿਸ ਸਮੇਂ ਡੱਲੇਵਾਲ ਨੂੰ ਚੱਕਿਆ ਗਿਆ ਤੇ ਉਹਨੇ ਸਿਰਫ ਕੁੜਤਾ ਪਾਇਆ ਹੋਇਆ ਸੀ। ਅਠਾਹਠ ਅਠਾਹਠ ਸਾਲ ਦੇ ਡੱਲੇਵਾਲ ਨੂੰ ਨਾ ਪਜਾਮਾ ਤੇ ਨਾ ਹੀ ਗਰਮ ਕੱਪੜੇ ਪਾਉਣ ਦਿੱਤੇ। ਕੋਹੜ ਨੇ ਦੱਸਿਆ ਕਿ ਮਰਨ ਵਰਤ ਜ਼ਰੂਰ ਸ਼ੁਰੂ ਹੋਊਗਾ, ਪਹਿਲਾਂ ਵੀ ਡਿਸਾਈਡ ਕੀਤਾ ਗਿਆ ਸੀਗਾ। ਜੇਕਰ ਜਗਜੀਤ ਡੱਲੇਵਾਲ ਨੂੰ ਕੁਝ ਹੁੰਦਾ ਤਾਂ ਅਗਲਾ ਕਿਸਾਨ ਨੇਤਾ ਪਰ ਮਰਨ ਵਰਤ ਤੇ ਬੈਠੂਗਾ। ਜੇ ਇੱਕ ਕਿਸਾਨ ਨੇਤਾ ਭੁੱਖ ਹੜਤਾਲ ਤੇ ਨਹੀਂ ਬੈਠੇਗਾ ਤੇ ਹੋਰ ਕਿਸਾਨ ਨੇਤਾ ਉਹਦੀ ਜਗ੍ਹਾ ਤੇ ਭੁੱਖ ਹੜਤਾਲ ਕਰ ਸਕਦੇ ਨੇ। ਜਲਦੀ ਕਿਸਾਨ ਸੰਗਠਨ ਬੈਠਕ ਕਰਕੇ ਨਿਰਣੈ ਲੈਣਗੇ ਕਿ ਕੌਣ ਮਰਨ ਵਰਤ ਤੇ ਬੈਠੂਗਾ। ਅਣਸ਼ਨ ਤੇ ਜਾਣ ਤੋਂ ਪਹਿਲਾਂ ਡੱਲੇਵਾਲ ਨੇ ਜ਼ਮੀਨ ਆਪਦੇ ਪਰਿਵਾਰ ਦੇ ਨਾਮ ਕਰ ਦਿੱਤੀ। ਡੱਲੇਵਾਲ ਨੇ ਚਾਰ ਨਵੰਬਰ ਨੂੰ ਐਲਾਨ ਕੀਤਾ ਸੀਗਾ ਕਿ ਪਾਰਲੀਮੈਂਟ ਸੈਸ਼ਨ ਸ਼ੁਰੂ ਹੋਣ ਤੋਂ ਪਹਿਲਾਂ ਭੁੱਖ ਹੜਤਾਲ ਤੇ ਬੈਠ ਜਾਣਗੇ। ਇਸ ਤੋਂ ਬਾਅਦ ਛੇ ਦਸੰਬਰ ਨੂੰ ਕਿਸਾਨ ਦਿੱਲੀ ਕੂਚ ਕਰਨਗੇ। ਇੱਕ ਦਿਨ ਪਹਿਲਾਂ ਸੋਮਵਾਰ ਨੂੰ ਫਰੀਦਕੋਟ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਕਿਹਾ ਸੀਗਾ ਕਿ ਆਪਦੇ ਸਿਰ ਤੇ ਕਫਨ ਬੰਨ੍ਹ ਕੇ ਘਰੋਂ ਨਿਕਲਿਆ ਉਹ। ਕੇਂਦਰ ਸਰਕਾਰ ਨੂੰ ਉਹਨਾਂ ਦੀ ਮੰਗਾਂ ਮੰਨਣੀਆਂ ਹੀ ਪੈਣਗੀਆਂ ਜਾਂ ਫਿਰ ਉਹ ਆਪਦੀ ਜਾਨ ਦੀ ਕੁਰਬਾਨੀ ਦੇ ਦੇਣਗੇ। ਉਹਨਾਂ ਦੀ ਮੌਤ ਤੋਂ ਅੰਦੋਲਨ ਰੁਕੂਗਾ ਨਹੀਂ, ਮੌਤ ਤੋਂ ਬਾਅਦ ਦੂਸਰੇ ਨੇਤਾ ਆਮਰਣ ਅਨਸ਼ਨ ਸ਼ੁਰੂ ਕਰਨਗੇ। ਇਸ ਲਈ ਉਹ ਆਪਣੀ ਜ਼ਮੀਨ ਨੂੰ ਆਪਦੇ ਮੁੰਡੇ, ਆਪਦੀ ਨੂੰਹ ਤੇ ਆਪਦੇ ਪੋਤਰੇ ਦੇ ਨਾਮ ਕਰਵਾ ਦਿੱਤਾ ਤਾਂ ਕਿ ਬਾਅਦ 'ਚ ਕੋਈ ਰੌਲਾ ਰੱਪਾ ਨਾ ਹੁੰਦਾ ਰਹੇ। ਕਿਸਾਨ ਸੰਗਠਨ ਜਾਗਰੂਕਤਾ ਅਭਿਆਨ ਦੇ ਤਹਿਤ ਘਰ ਘਰ ਜਾ ਕੇ ਸਮਰਥਨ ਜੁਟਾ ਰਹੇ ਨੇ ਤੇ ਆਪਣੀ ਮੰਗਾਂ ਦੇ ਬਾਰੇ ਲੋਕਾਂ ਨੂੰ ਜਾਣਕਾਰੀ ਦੇ ਰਹੇ ਨੇ। ਕੋਹੜ ਨੇ ਦੱਸਿਆ ਕਿ ਆਮਰਣ ਅਨਸ਼ਨ ਦੇ ਵਿੱਚ ਸਹਿਯੋਗ ਕਰਨ ਸਾਰੇ। ਕਿਸਾਨ ਨੇਤਾ ਅਭਿਮਨਿਊ ਕੋਹੜ ਨੇ ਦੱਸਿਆ ਕਿ ਡੱਲੇਵਾਲ ਐਮਐਸਪੀ ਸਮੇਤ ਬਾਰਾਂ ਮੰਗਾਂ ਨੂੰ ਲੈ ਕੇ ਆਮਰਣ ਅਨਸ਼ਨ ਤੇ ਬੈਠ ਰਹੇ ਹਨ। ਤੇਰਾਂ ਫਰਵਰੀ ਤੋਂ ਕਿਸਾਨ ਅੰਦੋਲਨ ਚੱਲ ਰਿਹਾ ਹੈ। ਕਈ ਕਿਸਾਨ ਸ਼ਹੀਦ ਹੋਏ ਨੇ, ਸਾਢੇ ਚਾਰ ਸੌ ਤੋਂ ਜ਼ਿਆਦਾ ਕਿਸਾਨ ਘਾਇਲ ਵੀ ਹੋਏ ਨੇ। ਲੇਕਿਨ ਇਹ ਤੋਂ ਬਾਅਦ ਮੋਦੀ ਸਰਕਾਰ ਕਿਸਾਨਾਂ ਨੇ ਮੋਦੀ ਸਰਕਾਰ ਨੇ ਕਿਸਾਨਾਂ ਦੀ ਕੋਈ ਗੱਲ ਨਹੀਂ ਸੁਣੀ। ਉਹਨਾਂ ਨੇ ਕਿਹਾ ਕਿ ਮੋਦੀ ਅਕਸਰ ਬਾਹਰ ਜਾਂਦੇ ਰਹਿੰਦੇ ਨੇ ਤੇ ਕਹਿੰਦੇ ਨੇ ਕਿ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਲੋਕਤੰਤਰਿਕ ਦੇਸ਼ ਆ, ਲੇਕਿਨ ਦੁਨੀਆ ਦੇ ਸਭ ਤੋਂ ਵੱਡੇ ਲੋਕਤੰਤਰਿਕ ਦੇਸ਼ ਦੇ ਵਿੱਚ ਯਾਨੀ ਕਿ ਕਿਸਾਨ ਵਰਗ ਦੀ ਗੱਲਾਂ ਨੂੰ ਸੁਣਿਆ ਨਹੀਂ ਜਾ ਰਿਹਾ। ਇਹਦੇ ਵਿੱਚ ਮਜਬੂਰ ਹੋ ਕੇ ਕਿਸਾਨ ਕੀ ਹੈ, ਡੱਲੇਵਾਲ ਆਮਰਣ ਅਨਸ਼ਨ ਤੇ ਬੈਠਣਗੇ। ਉਹਨਾਂ ਨੇ ਆਗ੍ਰਹਿ ਕੀਤਾ ਕਿ ਉਹਨਾਂ ਦੇ ਸਾਰੇ ਸਾਥੀ ਡੱਲੇਵਾਲ ਦਾ ਸਹਿਯੋਗ ਕਰਨ। ਜੇ ਨਹੀਂ ਹੋ ਸਕਿਆ ਤਾਂ ਅਨਸ਼ਨ ਸ਼ੁਰੂ ਹੋਣ ਤੋਂ ਬਾਅਦ ਇੱਕ ਦਿਨ ਆਊਗਾ ਕਿ ਫੋਟੋ ਵੀਡੀਓ ਖਿਚਵਾ ਕੇ ਚਲੇ ਜਾਣਗੇ, ਇਹਦੇ ਨਾਲ ਕੰਮ ਨਹੀਂ ਚੱਲੂਗਾ। ਕਿਸਾਨਾਂ ਦੀਆਂ ਪ੍ਰਮੁੱਖ ਮੰਗਾਂ ਕਿਹੜੀਆਂ-ਕਿਹੜੀਆਂ ਨੇ? ਪਹਿਲੀ ਮੰਗ ਇਹ ਹੈ ਕਿ ਸਰਕਾਰ ਐਮਐਸਪੀ ਦੀ ਗਰੰਟੀ ਦੇਵੇ। ਦੂਜੀ ਗੱਲ ਇਹ ਹੈ ਕਿ ਕਿਸਾਨਾਂ ਦੇ ਖਿਲਾਫ ਮੁਕੱਦਮੇ ਵਾਪਸ ਹੋਣ। ਤੀਜੀ ਗੱਲ, ਲਖੀਮਪੁਰ ਖੀਰੀ ਮਾਮਲੇ ਦੇ ਵਿੱਚ ਦੋਸ਼ੀਆਂ ਨੂੰ ਸਜ਼ਾ ਤੇ ਪੀੜਤਾਂ ਨੂੰ ਨਿਆਂ ਮਿਲਣ। ਕਿਸਾਨਾਂ ਨੂੰ ਪ੍ਰਦੂਸ਼ਣ ਕਾਨੂੰਨ ਤੋਂ ਬਾਹਰ ਰੱਖਿਆ ਜਾਵੇ। ਸਰਕਾਰ ਕਿਸਾਨਾਂ ਦਾ ਪੂਰਾ ਤੋਂ ਪੂਰਾ ਕਰਜ਼ ਮਾਫ ਕਰੇ। ਕਿਸਾਨਾਂ ਤੇ ਖੇਤ ਮਜ਼ਦੂਰਾਂ ਨੂੰ ਪੈਨਸ਼ਨ ਦਿੱਤੀ ਜਾਵੇ। ਵਿਦਯੁਤ ਸੰਸ਼ੋਧਨ ਵਿਧੇਯਕ ਦੋ ਹਜ਼ਾਰ ਵੀਹ ਨੂੰ ਰੱਦ ਕੀਤਾ ਜਾਵੇ। ਹੁਣ ਇੱਕ ਗੱਲ ਇਹ ਵੀ ਇਹਨਾਂ ਨੇ ਕਹੀ ਹੈ ਕਿ ਕਿਸਾਨ ਨੇਤਾ ਸਰਵਣ ਸਿੰਘ ਪੰਧੇਰ ਨੇ ਅਠਾਰਾਂ ਨਵੰਬਰ ਨੂੰ ਐਲਾਨ ਕੀਤਾ ਸੀਗਾ ਕਿ ਕਿਸਾਨ ਛੇ ਦਸੰਬਰ ਨੂੰ ਦਿੱਲੀ ਕੂਚ ਕਰਨਗੇ। ਉਹਨਾਂ ਨੇ ਕਿਹਾ ਸੀਗਾ ਕਿ ਨੌਂ ਮਹੀਨੇ ਤੋਂ ਕਿਸਾਨ ਚੁੱਪ ਬੈਠੇ ਨੇ, ਲੇਕਿਨ ਸਰਕਾਰ ਨੇ ਉਹਨਾਂ ਦੀ ਤਰਫ ਜਮਾਂ ਵੀ ਧਿਆਨ ਨਹੀਂ ਦਿੱਤਾ। ਇਹੀ ਕਾਰਨ ਹੈ ਕਿ ਉਹਨਾਂ ਨੇ ਦਿੱਲੀ ਜਾਣ ਦਾ ਫੈਸਲਾ ਕੀਤਾ ਹੈ। ਇਸ ਵਾਰ ਕਿਸਾਨ ਟਰੈਕਟਰ ਟਰਾਲੀ ਦੀ ਬਜਾਏ ਪੈਦਲ ਦਿੱਲੀ ਜਾਣਗੇ। ਇਹਦੇ ਵਿੱਚ ਹਰਿਆਣਾ, ਪੰਜਾਬ ਤੇ ਹੋਰ ਰਾਜਾਂ ਦੇ ਕਿਸਾਨ ਵੀ ਸ਼ਾਮਿਲ ਹੋਣਗੇ। ਸਰਕਾਰ ਦੇ ਕੋਲੇ ਸਿਰਫ ਦਸ ਦਿਨ ਦਾ ਟਾਈਮ ਹੈ। ਧੰਨਵਾਦ ਜੀ।